ਅੱਜ HOSHIARPUR NEWS ਦੀ ਟੀਮ ਪਹੁੰਚੀ ਆ ਦਸੂਹਾ ਦੇ ਪਿੰਡ ਵਧਈਆ ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਦੁਆਰਾ ਇਹ ਰਾਸ਼ਨ ਵੰਡ ਡਿਪੂ ਹੋਲਡਰਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਔਰ ਉਹ ਰਾਸ਼ਨ ਜਿਹੜਾ ਅੱਗੇ ਪਿੰਡ ਵਾਸੀਆਂ ਨੂੰ ਸਪਲਾਈ ਕੀਤਾ ਜਾ ਰਿਹਾ, ਜੋ ਗਰੀਬ ਲੋਕਾਂ ਨੂੰ ਸਪਲਾਈ ਕੀਤਾ ਜਾ ਰਿਹਾ। ਔਰ ਪਿੰਡ ਵਾਸੀਆਂ ਦਾ ਕਹਿਣਾ ਕਿ ਜਿਹੜਾ ਰਾਸ਼ਨ ਆ ਇਹ ਇੰਨਾ ਕੁ ਖਰਾਬ ਜਿਹੜਾ ਲੋਕਾਂ ਦੇ ਵਿੱਚ ਵੰਡਿਆ ਜਾ ਰਿਹਾ ਕਿ ਜਿਸ ਦੇ ਵਿੱਚ ਤੁਹਾਨੂੰ ਦਿਖਾਇਆ ਵੀ ਹੈ, ਇਸ ਵਿੱਚ ਕੀੜੇ ਵੀ ਕਈ ਪ੍ਰਕਾਰ ਦੇ ਤੁਰੇ ਫਿਰਦੇ ਨੇ। ਕੁਝ ਲੋਕ ਸਾਡੇ ਨਾਲ ਮੌਜੂਦ ਨੇ ਪਿੰਡ ਵਾਸੀ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿ ਰਹੇ ਨੇ। ਬਾਪੂ ਜੀ, ਕੀ ਕਾਰਨ ਜਿਹੜਾ ਅੱਜ ਤੁਹਾਨੂੰ ਇਹ ਰਾਸ਼ਨ ਦਿੱਤਾ ਜਾ ਰਿਹਾ, ਕੀ ਪ੍ਰੋਬਲਮ ਆ ਰਹੀ ਹੈ?
ਇਹਦੇ ਵਿੱਚ ਲੱਗਾ ਸੁਸਰੀ ਸਸਰੀ, ਕੀੜੇ ਮਕੌੜੇ ਲੱਗੇ ਨੇ, ਸੁਰਾਖ ਨੇ। ਦਾਣੇ ਤਾਂ ਪਾਣੀ ਦੇ ਵਿੱਚ ਰੱਖੋ ਤਾਂ ਉੱਪਰ ਉੱਠ ਪੈਂਦੇ ਨੇ। ਉਹਨਾਂ 'ਚ ਆਟਾ ਕਿੱਥੋਂ ਰਹਿ ਗਿਆ ਜਿਹੜਾ ਅਗਲੇ ਕਰਨੇ? ਉਹ ਤਾਂ ਖਾਨਾ ਪੂਰੀ ਕਰਨ ਡਈ ਹੈ ਸਰਕਾਰ, ਜੋ ਕੁਝ ਵੀ ਹੈਗਾ ਹੈ। ਰਾਸ਼ਨ ਖਾਣ ਯੋਗ ਨਹੀਂ।
ਕਿੰਨੀ ਦੇਰ ਬਾਅਦ ਇਹ ਰਾਸ਼ਨ ਮਿਲਿਆ ਤੁਹਾਨੂੰ?
ਰਾਸ਼ਨ ਤੇ ਤਕਰੀਬਨ 3 ਮਹੀਨੇ ਬਾਅਦ ਮਿਲਿਆ ਜੀ।
3 ਮਹੀਨੇ ਬਾਅਦ ਤਾਂ ਸਹੀ ਨਹੀਂ ਮਿਲਿਆ ਹੈਗਾ?
ਨਾ, ਨਹੀਂ ਮਿਲਿਆ ਜੀ।
ਹਾਂਜੀ, ਤੁਹਾਡਾ ਕੀ ਨਾਮ ਜੀ?
ਮੈਂ ਕੁਲਵਿੰਦਰ ਕੌਰ।
ਕੀ ਕਾਰਨ ਜਿਹੜਾ ਅੱਜ ਤੁਹਾਨੂੰ ਰਾਸ਼ਨ ਦਿੱਤਾ ਗਿਆ, ਇਹਦੇ ਵਿੱਚ ਕੀ ਪ੍ਰੋਬਲਮ ਕੀ ਹੈ?
ਸਰ, ਇਹ ਰਾਸ਼ਨ ਸੈਂਟਰ ਗੌਰਮੈਂਟ ਵੱਲੋਂ ਫ੍ਰੀ ਦਿੱਤਾ ਜਾਂਦਾ ਗਰੀਬਾਂ ਲੋਕਾਂ ਨੂੰ ਕਰੋਨਾ ਦੇ ਕਾਰਨ। ਉਸ ਵਿੱਚ ਇੰਨਾ ਕਿ ਸਰ ਬਹੁਤ ਚਨੇ ਜਿਹੜੇ ਆਏ ਨੇ ਬਹੁਤ ਖਰਾਬ ਆਏ ਨੇ, ਕੀੜੇ ਆ ਵਿੱਚ। ਜੇ ਹੁਣ ਗਰੀਬ ਜਨਤਾ ਇਹਨਾਂ ਨੂੰ ਚਲੋ ਇਹੋ ਹੀ ਆਸਰਾ ਹੁੰਦਾ ਥੋੜ੍ਹਾ ਜਿਹਾ ਕਿ ਬਾਹਰੋਂ ਫ੍ਰੀ ਦਾ ਰਾਸ਼ਨ ਆਇਆ ਆਪਾਂ ਲੈ ਲਈਏ, ਤੇ ਉਹ ਸਾਫ਼ ਹੋਏਗਾ ਖਾਣ ਯੋਗ ਹੋਏਗਾ ਨਾ। ਜੇ ਸਾਫ਼ ਨਹੀਂ ਹੈ ਤਾਂ ਖਾਣਾ ਕੀ ਉਹਨੂੰ, ਤਾਂ ਕੀ ਕਰਨਗੇ ਉਹਨੂੰ? ਫਿਰ ਜੇ ਡੰਗਰਾਂ ਨੂੰ ਪਾਉਣਾ ਤਾਂ ਫਿਰ ਗੌਰਮੈਂਟ ਘਰੇ ਰੱਖ ਲਵੇ, ਕਿਤੇ ਦਰਿਆ ਦੇ ਕੰਢੇ ਕਿਤੇ ਪਾ ਦੇਵੇ ਉੱਥੇ।
ਇਸ ਵਿੱਚ ਕਿਸ ਦੀ ਗਲਤੀ ਮੰਨਦੇ ਹੋ, ਡਿਪੂ ਹੋਲਡਰ ਦੀ ਮੰਨਦੇ ਹੋ ਕਿ
ਦੋਨਾਂ ਦੀ ਗਲਤੀ ਇਸ ਟਾਈਮ ਤੇ। ਜੇ ਬਾਹਰੋਂ ਰਾਸ਼ਨ ਗੰਦਾ ਆ ਰਿਹਾ ਤਾਂ ਡਿਪੂ ਹੋਲਡਰ ਨੂੰ ਚਾਹੀਦਾ ਕਿ ਨਹੀਂ, ਹੋਲਡਰ ਨੂੰ ਚਾਹੀਦਾ ਕਿ ਨਹੀਂ ਵੰਡਣਾ, ਵਾਪਸ ਕਰੋ।
ਤੁਸੀਂ ਉਹਨਾਂ ਨੂੰ ਕੋਈ ਸ਼ਿਕਾਇਤ ਕੀਤੀ ਹੈ ਕਿ ਇਹ ਰਾਸ਼ਨ ਜਿਹੜਾ ਖਰਾਬ ਆ ਰਿਹਾ, ਅਸੀਂ ਨਹੀਂ ਲੈ ਰਹੇ?
ਸਰ, ਮੈਂ ਤਾਂ ਨਹੀਂ ਗਈ ਹੈਗੀ, ਵੈਸੇ ਜਿਹੜੇ ਗਏ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਨਹੀਂ ਖਾਣਾ। ਉਹ ਕਹਿੰਦੇ ਨਹੀਂ ਲੈ ਕੇ ਜਾਣਾ ਤੇ ਇੱਥੇ ਸੁੱਟ ਦਿਓ। ਉਹਨਾਂ ਨੇ ਕਹਿੰਦੇ ਵੀ ਗੱਲ ਕਹੀ ਹੈ, ਵੀ ਮੇਰੇ ਨਾਲ ਤਾਂ ਗੱਲ ਨਹੀਂ ਹੋਈ, ਮੈਂ ਨਹੀਂ ਗਈ ਉੱਥੇ ਲੈਣ ਵਾਸਤੇ।
ਮਾਤਾ ਜੀ, ਡਿਪੂ ਹੋਲਡਰ ਵੱਲੋਂ ਕੀ ਕਿਹਾ ਜਾ ਰਿਹਾ ਤੁਹਾਨੂੰ ਰਾਸ਼ਨ ਵੱਲੋਂ?
ਹਾਂਜੀ, ਸਾਨੂੰ ਦਾਣੇ ਮਿਲਦੇ ਨਹੀਂ ਆ।
ਨਹੀਂ, ਕਿੰਨੀ ਦੇਰ ਤੋਂ ਨਹੀਂ ਮਿਲ ਰਹੇ?
ਆਹ ਹੋ ਗਏ 2 ਮਹੀਨੇ।
ਕਿਉਂ ਨਹੀਂ ਦਿੱਤੇ ਜਾ ਰਹੇ?
ਪਤਾ ਨਹੀਂ, ਉਹ ਸਾਡੇ ਕਹਿੰਦੇ ਤੁਸੀਂ ਅੱਗੇ ਜਾਓ।
ਕਿ ਤੁਹਾਡੇ ਕਾਰਡ ਨਹੀਂ ਬਣੇ ਹੈਗੇ ਜਿਹੜੇ ਰਾਸ਼ਨ, ਤੇ ਕਿਉਂ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ?
ਕਹਿੰਦੇ ਕਾਰਡ ਹੈਗੇ ਆ। ਹੁਣ ਕੀ ਪਤਾ ਹੁਣ ਕੀ ਵੀ ਕਾਹਤੋਂ ਨੀ ਦਿੰਦੇ ਇਹ। ਹੁਣ ਸਾਨੂੰ ਚੌਂ ਜਣਿਆਂ ਸਾਨੂੰ ਦਾਣੇ ਨਹੀਂ ਮਿਲਦੇ।
ਹਾਂਜੀ, ਤੁਹਾਨੂੰ ਦਾਣੇ ਮਿਲੇ ਆ ਜੀ?
ਹਾਂਜੀ।
ਕਿ ਤੁਹਾਨੂੰ ਵਧੀਆ ਦਾਣੇ ਮਿਲੇ ਆ?
ਨਹੀਂ, ਵਿੱਚੇ ਕਾਲੇ ਆ, ਵਿੱਚੇ ਥੋੜੇ ਬਹੁਤੇ ਸਾਫ਼ ਆ, ਪਰ ਚਣੇ ਜਿਹੜੇ ਨੇ ਉਹਨਾਂ ਦੀ ਸਾਰਿਆਂ ਦੀ ਹਾਲਤ ਇੱਕੋ ਜਿਹੀ ਆ ਕਿ ਥੋੜੇ ਬਹੁਤੇ ਚਣਿਆਂ ਦੇ ਵਿੱਚ ਨਹੀਂ ਕੋਈ ਵੀ ਹੈਗੀ ਕਿ ਜਿੱਦਾਂ ਥੋੜੇ ਵਧੀਆ ਥੋੜੇ ਘਟੀਆ, ਨਹੀਂ, ਚਣੇ ਇੱਕੋ ਹੀ ਟਾਈਪ। ਉਹਨਾਂ ਵਿੱਚੋਂ ਜਿੱਦਾਂ ਕਿ ਟਿੱਡੇ ਜਿਹੇ ਉੱਡਦੇ ਆ, ਭੌਰ ਜਿਹੇ ਨਿਕਲਦੇ।
ਜਿੱਦਾਂ ਕਿਹਾ ਜਾ ਰਿਹਾ ਕਿ ਰਾਸ਼ਨ ਜਿਹੜਾ ਖਰਾਬ ਮਿਲ ਰਿਹਾ, ਕਿ ਤੁਸੀਂ ਇਹ ਡਿਪੋ ਹੋਲਡਰ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਹੈਗੀ ਕਿ ਅਸੀਂ ਇਹ ਖਰਾਬ ਰਾਸ਼ਨ ਜਿਹੜਾ ਨਹੀਂ ਲੈਣਾ ਹੈਗਾ?
ਨਹੀਂ, ਮੈਂ ਨਹੀਂ, ਕਿਉਂਕਿ ਜੇ ਕਹਿਣ ਜਾਵਾਂਗੇ ਕਹਿਣਾ ਫ੍ਰੀ ਦਾ ਹੀ ਆ, ਫਿਰ ਬਹੁਤਾ
ਹਾਂ ਤੇ ਫਰੀ ਦਾ ਹੀ ਆ, ਇਹੋ ਕਹਿਣਾ ਵਾ।
ਕੀ ਕਹਿ ਰਹੇ ਹੋ?
ਬੋਲਦੇ ਲੋਕ।
ਇਹ ਗੱਲ ਕਹਿ ਰਹੇ ਆ ਕਿ ਤੁਹਾਨੂੰ ਫ੍ਰੀ ਦਾ ਮਿਲ ਰਿਹਾ ਰਾਸ਼ਨ?
ਹਾਂਜੀ, ਬਾਕੀਆਂ ਨੂੰ ਕਹਿ ਰਹੇ, ਮੈਂ ਨਹੀਂ ਗਈ ਹੈਗੀ।
ਹਾਂ, ਕਹਿ ਰਿਹਾ ਨਾ ਸਾਨੂੰ ਫ੍ਰੀ ਦਾ
ਤੁਸੀਂ ਨਹੀਂ ਲਿਆ?
ਸਾਰਿਆਂ ਨੂੰ ਕਿਹਾ।
ਲੈ ਜਾਓ ਤੁਸੀਂ।
ਤੁਸੀਂ ਰਾਸ਼ਨ ਲਿਆ ਜੀ?
ਹਾਂਜੀ ਜੀ, ਹਾਂਜੀ।
ਕਿੱਦਾਂ ਦਾ ਮਿਲਿਆ ਰਾਸ਼ਨ ਤੁਹਾਨੂੰ?
ਸਰ, ਬੜਾ ਖਰਾਬ ਹੈ, ਉਹ ਖਾਣ ਯੋਗ ਹੈ ਨਹੀਂ ਹੈ ਤੇ ਅਸੀਂ ਵਾਪਸ ਕੀਤਾ, ਦੱਸਿਆ ਤੇ ਉਹ ਕਹਿੰਦੇ ਸਾਡੀ ਦੁਕਾਨ ਤੇ ਛੱਡ ਜਾਓ, ਤੇ ਅਸੀਂ ਛੱਡ ਆਏ।
ਠੀਕ ਹੈ।
ਹਾਂਜੀ।
ਸਾਡੇ ਨਾਲ ਮੌਜੂਦ ਨੇ ਜੀਓ ਜੀ ਖੁਸ਼ਹਾਲੀ ਦੇ ਰਾਖੇ ਕਾਂਗਰਸ ਦੇ ਪ੍ਰਮੁੱਖਤਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਜਿਹੜਾ ਇਹ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਰਾਸ਼ਨ ਸਾਨੂੰ ਬਹੁਤ ਮਾੜਾ ਮਿਲ ਰਿਹਾ, ਕੀ ਕਾਰਨ ਹੈ?
ਇਹ ਰਾਸ਼ਨ ਇਸ ਕਰਕੇ ਮਾੜਾ ਮਿਲਦਾ ਵੀ ਜਿਹੜੇ ਡਿਪੂ ਹੋਲਡਰ ਉੱਥੇ ਜਦੋਂ ਰਾਸ਼ਨ ਚੱਕਦੇ ਨੇ ਤੇ ਇਹਨਾਂ ਤੇ ਕੋਈ ਵੀ ਐਕਸਪਾਇਰੀ ਡੇਟ ਨਹੀਂ ਹੁੰਦੀ ਪਈ ਇਹ ਤੇ ਬੋਰੀ ਤੇ ਇਹ ਇਸ ਵੰਡਿਆ ਜਾਣਾ ਕਿ ਨਹੀਂ ਵੰਡਿਆ ਜਾਣਾ। ਇਹ ਕਿਉਂਕਿ ਉਹ ਪਿੱਛੇ ਹੀ ਰੀਚੈਕ ਕਰਕੇ ਹੀ ਵੰਡਿਆ ਜਾਣਾ ਚਾਹੀਦਾ, ਪਰ ਜਦੋਂ ਇਹ ਡਿਪੂ ਹੋਲਡਰ ਕੋਲ ਆ ਜਾਂਦਾ ਫਿਰ ਡਿਪੂ ਹੋਲਡਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਇਹ ਰਾਸ਼ਨ ਅਗਰ ਖਰਾਬ ਹੈ ਤਾਂ ਅਸੀਂ ਨਹੀਂ ਵੰਡੀਏ। ਅਸੀਂ ਇਹਨਾਂ ਨੂੰ ਸਮੇਂ-ਸਮੇਂ 'ਤੇ ਪੂਰੀਆਂ ਹਦਾਇਤਾਂ ਦਿੱਤੀਆਂ ਹੋਈਆਂ ਹਨ ਵੀ ਤੁਸੀਂ ਜੋ ਖਰਾਬ ਰਾਸ਼ਨ ਹੈ ਵਾਪਸ ਕਰਨਾ ਹੈ, ਇਹਨਾਂ ਨੂੰ ਨਹੀਂ ਵੰਡਣਾ। ਤੇ ਡਿਪੂ ਦੁਆਰਾ ਇਹ ਵੰਡਿਆ ਗਿਆ ਰਾਸ਼ਨ ਹੈ, ਉਹਦੀ ਖੁਦ ਦੀ ਗਲਤੀ ਹੈ। ਉਹਨੂੰ ਅਸੀਂ ਕਈ ਵਾਰੀ ਅਗਾਹ ਵੀ ਕੀਤਾ ਗਿਆ ਵੀ ਤੂੰ ਇਹ ਜੋ ਕੰਮ ਕਰ ਰਿਹਾ ਇਹ ਜੋ ਸਾਡੇ ਪ੍ਰੋਸੈਸ ਦੇ ਮੁਤਾਬਕ ਬਿਲਕੁਲ ਠੀਕ ਨਹੀਂ। ਜਦੋਂ ਵੀ ਇਹ ਰਾਸ਼ਨ ਵੰਡਿਆ ਗਿਆ ਹੈ, ਇਸ ਨੇ ਮੈਨੂੰ ਕੋਈ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਹੈ ਕਿ ਮੈਂ ਰਾਸ਼ਨ ਵੰਡ ਰਿਹਾ ਜਾਂ ਤੁਸੀਂ ਆਓ ਤੁਸੀਂ ਚੈੱਕ ਕਰੋ, ਐਸੇ ਗੱਲਬਾਤ ਹੋਈ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਪਬਲਿਕ ਨੇ ਦੱਸਿਆ ਵੀ ਜੋ ਰਾਸ਼ਨ ਦਿੱਤਾ ਗਿਆ ਬਹੁਤ ਹੀ ਇਹ ਮੇਰੀ ਗੈਰ ਮੌਜੂਦਗੀ ਦੇ ਵਿੱਚ ਇਸ ਨੇ ਬਿਨਾਂ ਇਨਫੋਰਮੇਸ਼ਨ ਦਿੱਤੀ, ਕਿਉਂਕਿ ਸਾਡੀਆਂ ਮੰਡੀਆਂ ਵਿੱਚ ਡਿਊਟੀਆਂ ਲੱਗੀਆਂ ਹੋਈਆਂ ਸਨ। ਤੇ ਇਹਨੂੰ ਸਾਨੂੰ ਮੈਂ ਇਹਨੂੰ ਪਹਿਲੇ ਹੀ ਦੱਸਿਆ ਹੋਇਆ ਹੈ ਵੀ ਰਾਸ਼ਨ ਵੰਡਣ ਤੋਂ 12 ਘੰਟੇ ਪਹਿਲੇ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਵੀ ਅਸੀਂ ਰਾਸ਼ਨ ਵੰਡਣਾ ਤੇ ਅਸੀਂ ਇਹ ਚੈੱਕ ਕੀਤਾ ਜਾ ਸਕੇ ਵੀ ਹਾਂ ਜੋ ਰਾਸ਼ਨ ਦਿੱਤਾ ਜਾ ਰਿਹਾ ਉਹ ਠੀਕ ਹੈ ਕਿ ਨਹੀਂ ਠੀਕ।
ਸਰ, ਕਈਆਂ ਲੋਕਾਂ ਦਾ ਕਹਿਣਾ ਹੈ ਅਸੀਂ ਕੰਪਲੇਨ ਕਰਨ ਦੇ ਬਾਵਜੂਦ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਰਾਸ਼ਨ ਤੁਹਾਨੂੰ ਮੁਫਤ ਮਿਲ ਰਿਹਾ ਹੈਗਾ।
ਹਾਂ, ਇਹਨਾਂ ਨੇ ਲੋਕਾਂ ਨੇ ਕੰਪਲੇਨ ਕੀਤੀ ਹੈ। ਸਗੋਂ ਖੁਦ ਸਰਪੰਚ ਵੀ ਇਸ ਦੇ SDM ਸਾਹਿਬ ਪਿਛਲੀ ਵਾਰੀ ਗਏ ਸੀ, ਕਿਉਂਕਿ ਕਈਆਂ ਵਿਅਕਤੀਆਂ ਨੂੰ ਦੋ ਪਰਿਵਾਰਾਂ ਦੇ ਮੈਂਬਰਾਂ ਨੂੰ ਰਾਸ਼ਨ ਮਿਲਿਆ, ਤਿੰਨਾਂ ਨੂੰ ਨਹੀਂ ਮਿਲ ਰਿਹਾ। ਅਸੀਂ ਇਹ ਵਾਰ-ਵਾਰ ਅਸੀਂ ਇਹਨਾਂ ਨੂੰ ਸਰਪੰਚ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਵੀ ਜਿੰਨੇ ਵੀ ਰਾਸ਼ਨ ਪਰਿਵਾਰਾਂ ਜਿਹਨਾਂ ਨੂੰ ਨਹੀਂ ਮਿਲਦਾ ਪਿਆ, ਇਹਨਾਂ ਦੀਆਂ ਲਿਸਟਾਂ ਅਪਡੇਟ ਕਰਾਈਆਂ ਜਾਣ, ਕਿਉਂਕਿ ਡੈਥ ਹੋਣ ਤੇ ਜਾਂ ਲੜਕੀ ਦੀ ਮੈਰਿਜ ਹੋਣ ਤੇ ਜਾਂ NRI ਹੋਣ ਤੇ ਜਿਹੜੇ ਇਹ ਰਾਸ਼ਨ ਉਹ ਆਪਣੇ ਕਟਵਾ ਸਕਣ। ਅਗਰ ਜੇ ਕਿਸੇ ਕੋਈ ਨਵਾਂ ਕੋਈ ਗਰੀਬ ਬੰਦਾ ਹੈਗਾ, ਅਗਰ ਉਸਨੇ ਰਾਸ਼ਨ ਕਾਰਡ ਨਹੀਂ ਬਣਵਾਇਆ ਹੈ ਤੇ ਉਹ ਬਣਵਾ ਲਵੇ। ਇਸ ਕਰਕੇ ਇਹ ਸਮੇਂ-ਸਮੇਂ ਪਰ ਅਸੀਂ ਇਹਨਾਂ ਨੂੰ ਸਰਪੰਚ ਸਾਹਿਬਾਂ ਨੂੰ ਜਾਂ ਡਿਪੂ ਹੋਲਡਰਾਂ ਨੂੰ ਦੱਸਿਆ ਗਿਆ, ਪਰ ਇਹਨਾਂ ਉੱਤੇ ਕੋਈ ਵੀ ਅਜੇ ਤੱਕ ਕੋਈ ਕਾਰਵਾਈ ਅਜੇ ਨਹੀਂ ਹੋਈ, ਨਾ ਹੀ ਇਹਨਾਂ ਦੇ ਕੋਈ ਜਿਹੜੇ ਕਾਰਡ ਆ ਇਹਨਾਂ ਦਾ ਜੋ ਹਰ ਮਹੀਨੇ ਬਾਅਦ ਜੇ ਅਸੀਂ ਕਿਵੇਂ ਅਪਡੇਟ ਐਰਾ ਵਗੈਰਾ ਉਹਦੇ ਕੋਈ ਵੀ ਸੰਬੰਧ ਵਿੱਚ ਕੋਈ ਵੀ ਜਾਣਕਾਰੀ ਅਜੇ ਤੱਕ ਸਾਡੇ ਕੋਲ ਨਹੀਂ ਆਈ।
ਸਰ, ਜਿੱਦਾਂ ਇਹਨਾਂ ਨੂੰ ਖਰਾਬ ਰਾਸ਼ਨ ਵੀ ਦਿੱਤਾ ਜਾ ਰਿਹਾ, ਕੀ ਇਹਨਾਂ ਤੇ ਕੋਈ ਐਕਸ਼ਨ ਨਹੀਂ ਹੋ ਸਕਦਾ ਜੀ?
ਹਾਂਜੀ ਹਾਂ, ਸਾਰੇ ਇਹਨਾਂ ਤੇ ਐਕਸ਼ਨ ਹੋ ਸਕਦਾ। ਹਮਨੇ ਹਦਾਇਤਾਂ ਦਿੱਤੀਆਂ ਗਈਆਂ ਡਿਪੂ ਹੋਲਡਰਾਂ ਵੀ ਤੁਸੀਂ ਖਰਾਬ ਰਾਸ਼ਨ ਨਹੀਂ ਵੰਡਣਾ। ਅਗਰ ਨਹੀਂ ਵੰਡਿਆ, ਉਸਨੇ ਰਾਸ਼ਨ ਵੰਡਿਆ ਤੇ ਉਹਦਾ ਖੁਦ ਜ਼ਿੰਮੇਵਾਰ ਹੋਏਗਾ। ਉਹ ਜੋ ਵੀ ਵਿਭਾਗ ਉਹਦੇ ਉੱਪਰ ਖਿਲਾਫ ਕਾਰਵਾਈ ਕਰਦੇ ਆ ਤੇ ਉਹ ਉਹਦਾ ਖੁਦ ਜ਼ਿੰਮੇਵਾਰ ਹੋਏਗਾ। ਪਬਲਿਕ ਨੂੰ ਖਰਾਬ ਰਾਸ਼ਨ ਵੰਡਣਾ ਕਿਸੇ ਵੀ ਕਾਨੂੰਨ ਦੇ ਤਹਿਤ ਨਹੀਂ ਹੈ।
ਠੀਕ ਹੈ ਜੀ। ਹਾਂਜੀ, ਅੱਜ ਡਿਪੂ ਹੋਲਡਰ ਨਾਲ ਵੀ ਤਾਂ ਸਾਡੀ ਗੱਲਬਾਤ ਹੋਈ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿ ਰਹੇ ਨੇ ਉਹ। ਹਾਂਜੀ ਸਰ, ਪਿੰਡ ਵਾਲਿਆਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਰਾਸ਼ਨ ਖਰਾਬ ਆ ਰਿਹਾ, ਕੀ ਕਾਰਨ ਆ, ਕਿਉਂ ਹੈ?
ਸਰ, ਇਹ ਪਿੱਛੋਂ ਸਰਕਾਰ ਨੇ ਭੇਜਿਆ ਰਾਸ਼ਨ, ਉਸ ਹਿਸਾਬ ਨਾਲ ਅਸੀਂ ਵੰਡਿਆ ਹੈ ਜੀ।
ਸਰ, ਕਿਉਂ ਖਰਾਬ ਰਾਸ਼ਨ ਜਦੋਂ ਪਿੱਛੋਂ ਆ ਰਿਹਾ, ਤੁਹਾਨੂੰ ਪਤਾ ਲੱਗ ਗਿਆ ਸੀਗਾ ਤੇ ਫਿਰ ਉਹ ਉਸ ਨੂੰ ਕਿਉਂ ਵੰਡਿਆ ਗਿਆ?
ਸਰ, ਜੱਲੇ ਜੀ ਇੱਥੇ ਸਾਹਿਬ ਜੀ ਆਏ, ਉਹਨਾਂ ਨੇ ਚੈੱਕ ਕੀਤਾ, ਲੋਕਾਂ ਦੇ ਬਿਆਨ ਲਏ ਆ, ਉਹਨਾਂ ਕਿਹਾ ਹਾਂ ਵੀ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ, ਉਹਨਾਂ ਨੇ ਸ਼ੁਰੂ ਕਰਾਇਆ, ਉਸ ਹਿਸਾਬ ਨਾਲ ਮੈਂ ਰਾਸ਼ਨ ਵੰਡਿਆ ਜੀ ਲੋਕਾਂ ਦੇ ਕਹਿਣ ਅਨੁਸਾਰ। ਜੇ ਲੋਕਾਂ ਨੂੰ ਕੋਈ ਇਤਰਾਜ਼ ਹੈ ਕਿ ਮੈਨੂੰ ਖਰਾਬ ਚਨੇ ਮਿਲਦੇ ਆ, ਉਹ ਵਾਪਸ ਕਰ ਦੇਣ।
ਲੋਕਾਂ ਦਾ ਕਹਿਣਾ ਨਾ ਕਿ ਅਸੀਂ ਵਾਪਸ ਕਰਨ ਗਏ ਸੀ ਦੁਬਾਰਾ, ਸਾਨੂੰ ਇਹ ਕਹਿ ਕੇ ਮੋੜ ਦਿੱਤਾ ਗਿਆ ਕਿ ਤੁਹਾਨੂੰ ਫ੍ਰੀ ਦਾ ਰਾਸ਼ਨ ਮਿਲ ਰਿਹਾ, ਤੁਹਾਨੂੰ ਮਾੜਾ ਕੀ ਹੈ ਜੀ?
ਨਹੀਂ ਸਰ, ਮੈਂ ਇਸ ਤਰ੍ਹਾਂ ਦੀ ਕੋਈ ਸਟੇਟਮੈਂਟ ਨਹੀਂ ਦਿੱਤੀ। ਮੈਂ ਤੇ ਆਪਣੇ ਪਿਤਾ ਜੀ ਦੀ ਦਵਾਈ ਲੈਣ ਗਿਆ ਸੀ ਤੇ ਅਜੇ ਤੱਕ ਮੇਰੇ ਕੋਲ ਕੋਈ ਇੱਦਾਂ ਦਾ ਬੰਦਾ ਨਹੀਂ ਆਇਆ। ਤੇ ਮੈਂ ਤੇ ਇਹੀ ਗੱਲ ਕਹਿਣਾ ਕਿ ਜੇ ਖਰਾਬ ਰਾਸ਼ਨ ਹੈ, ਉਹ ਮੈਨੂੰ ਵਾਪਸ ਕੀਤਾ ਜਾਏ ਤੇ ਮੈਂ ਵਾਪਸ ਕੀਤਾ ਜਾਵੇ ਤੇ ਮੈਂ ਉਹਨਾਂ ਨੂੰ ਸਰਕਾਰ ਨੂੰ ਦੇ ਦਾਂਗਾ ਵਾਪਸ, ਅਫਸਰਾਂ ਨੂੰ।
ਹਾਂਜੀ, ਡਿਪੂ ਹੋਲਡਰ ਦਾ ਕਹਿਣਾ ਜੀ, ਜੇ ਖਰਾਬ ਰਾਸ਼ਨ ਅਗਰ ਆ ਗਿਆ ਜਾਂ ਕਿਸੇ ਨੂੰ ਇਹ ਵੰਡਿਆ ਗਿਆ ਹੋਵੇ ਤੇ ਮੈਂ ਦੁਬਾਰਾ ਆਪਣੀ ਦੁਕਾਨ ਤੇ ਉਸ ਰਾਸ਼ਨ ਨੂੰ ਵਾਪਸ ਲੈ ਲਾਂਗਾ ਤੇ ਆਈ ਤੁਹਾਨੂੰ ਪਿੱਛੇ ਵਾਪਸ ਕਰ ਦਿਆਂਗਾ।
ਦਸੂਹਾ ਸਬ ਡਿਵੀਜ਼ਨ ਦੇ ਅੰਦਰ ਉੱਥੇ ਕੋਈ ਅਨਾਜ ਨੂੰ ਲੈ ਕੇ ਲੋਕਾਂ ਨੇ ਵਿਰੋਧ ਕੀਤਾ ਸੀਗਾ ਵੀ ਜਿਹੜਾ ਖਰਾਬ ਹੀ ਰਾਸ਼ਨ ਜਿਹੜਾ ਵੰਡਿਆ ਜਾ ਰਿਹਾ, ਤੇ ਉਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿੱਦਾਂ ਤੁਸੀਂ ਸਾਡੇ ਧਿਆਨ ਵਿੱਚ ਲਿਆਇਆ ਕਿ ਇੱਥੇ ਖਰਾਬ ਰਾਸ਼ਨ ਵੰਡਿਆ ਜਾ ਰਿਹਾ, ਇਸ ਸੰਬੰਧੀ ਅਸੀਂ ਫੂਡ ਸਪਲਾਈ ਡਿਪਾਰਟਮੈਂਟ ਨਾਲ ਗੱਲ ਕਰਕੇ ਉਹਨਾਂ ਤੋਂ ਮਾਮਲੇ ਦੀ ਪੂਰੀ ਜਾਂਚ ਕਰਾਂਗੇ ਕਿ ਇਹ ਪ੍ਰੋਬਲਮ ਕਿੱਥੋਂ ਆਈ ਤੇ ਕਿਉਂ ਆਈ ਤੇ ਇਹਦਾ ਸੁਧਾਰ ਕੀਤਾ ਜਾਵੇ।